ਪਬਲਿਕ ਨਹੀਂ ਰੋਕ ਕੇ ਪੜਾਂਗੇ ਤੇ ਉਹ ਕਿਹੜੇ ਕਾਨੂੰਨ ਨੇ ਕਿਹੜੇ ਕਾਨੂੰਨ ਚ ਲਿਖਿਆ ਕਿ ਅਸੀਂ ਪਬਲਿਕ ਘਰਾਂ ਦੇ ਘਰਾਂ ਚ ਜਾ ਕੇ ਪੜਾਂਗੇ ਆਪਾਂ ਹਾਂਜੀ ਸ਼੍ਰੀਮਾਨ ਜੀ ਕੀ ਗੱਲ ਕੀਤੀ ਉਹ ਕਹਿ ਰਹੇ ਕਿ ਤੁਸੀਂ ਕਹਿ ਰਹੇ ਕਿ ਪੱਗ ਲਾ ਕੇ ਦਿਖਾਓ ਬਿਲਕੁਲ ਝੂਠ ਕਹਿ ਰਹੇ ਜੀ ਬਿਲਕੁਲ ਝੂਠ ਹੈ ਕੀ ਹੋਇਆ ਕੀ ਸੀਗਾ ਜਿਹੜਾ ਮੋਢਾ ਸਾਡ ਮੁੰਡਾ ਵੋਟ ਚਲਾਉਂਦਾ ਆ ਇਹਨਾਂ ਨੂੰ ਇੰਨੀ ਗੱਲ ਦਾ ਪੁੱਛੋ ਚੁੱਪ ਕਰ ਲੈ ਇਹਨੇ ਭੱਜ ਕੇ ਜਾਇਆ ਇੱਕ ਮਿੰਟ ਭਾਈ ਉਹਨਾਂ ਨੂੰ ਪੁੱਛ ਲੈ ਆਪ ਜੀ ਆਪੇ ਜੀ ਮੈਨੂੰ ਪੁੱਛਣ ਦੇ ਤਾਂ ਹਾਂ ਪੁੱਛੋ ਨਾ ਤੁਸੀਂ ਮੌਕੇ ਤੇ ਹੀ ਠੀਕ ਹੈ ਇਹਦਾ ਐਡ ਹੀ ਚਲਾਉਂਦਾ ਮੁੰਡਾ ਮੁੰਡਾ ਮੋਨਾ ਚ ਲਾ ਕੋਈ ਲਾਖਤ ਨਹੀਂ ਨਾ ਕੋਈ ਨਦੀ ਆਰਥੀ ਹੈ ਨਾ ਕੋਈ मतलब ਅਗਲੇ ਨੇ ਹੈਲਮਟ ਪਾਇਆ ਹੈ ਇਹਨਾਂ ਦਾ ਇਲਜ਼ਾਮ ਹੈ ਵਾਹ ਵੀ ਇਹ ਮੋਟਰਸਾਈਕਲ ਚਲਾਈ ਜਿਹੜੇ ਪਿੱਛੇ ਬੈਠਾ ਹੈਦਾ ਕੋਈ ਰੋਲ ਨਹੀਂ ਹੈਗਾ ਏ ਮੋਟਰਸਾਈਕਲ ਦੇ ਪਿੱਛੇ ਬੈਕਸੈਟ ਬੈਠਾ ਹਾਂ ਚਲੋ ਨਹੀਂ ਮੈਂ ਤੁਹਾਨੂੰ ਫਿਰ ਇਹਨੇ ਮੈਨੂੰ ਐਡਾ ਕਿਉਂ ਕਿਹਾ ਕਿ ਤੂੰ ਪੱਗ ਲਾਏਗਾ ਨਹੀਂ ਭਾਜੀ ਇਹ ਗੱਲ ਨਹੀਂ ਇਹ ਇਹਨੂੰ ਪੁੱਛਿਆ ਸੀ ਇਹ ਗੱਲ ਤੁਸੀਂ ਕਹੀ ਸੀਗੀ ਹਾਂਜੀ ਬਸ ਇਹਨਾਂ ਨੂੰ ਜਵਾਬ ਦੇਣਾ ਇਹ ਗੱਲ ਕਹੀ ਸੀਗੀ ਤੁਸੀਂ ਇਹਨਾਂ ਨੇ ਉਹਦੇ ਬੱਚੇ ਆ ਰਹੇ ਸੀ ਬੱਚੇ ਉਹ ਅੱਗੇ ਚਲੇ ਗਏ ਇਨੀ ਭੱਜ ਕੇ ਮੋਟਰਸਾਈਕਲ ਦੀ ਚਾਬੀ ਗੱਡੀ ਆ ਜਦੋਂ ਬੱਚੇ ਡਿਗਣ ਲੱਗੇ ਨਾ ਜੇਬ ਚੋਂ ਨਿਕਲ ਕੇ ਮੋਬਾਈਲ ਥੱਲੇ ਡਿੱਗਿਆ ਮੋਬਾਈਲ ਉਸ ਟਾਈਮ ਟੁੱਟਾਇਆ ਇਹ ਇਹਨਾਂ ਨੇ ਬਹੁਤ ਵੱਡੀ ਗਲਤ ਲੈਂਗੁਏਜ ਜੋ ਯੂਜ਼ ਕੀਤੀ ਆ ਉਹਨੇ ਪਾਗ ਲਾ ਕੇ ਤੱਕਾ ਪਾਗ ਹੋਰ ਚਲਾਨ ਕਰਨਾ ਕੋਈ ਗੱਲ ਨਹੀਂ ਕਰ ਰਹੋ ਇਹਨਾਂ ਫਰਜ ਮਨ ਦਾ ਚਲਾਨ ਕਰਨਾ ਪਬਲਿਕ ਦਾ ਚਲਾਨ ਕਰਨਾ ਇਹਨਾਂ ਰਾਈਟ ਹੈ ਇਹਨਾਂ ਦੇ ਕੋਲ ਇਹਦਾ ਮਤ ਇਹ ਨਹੀਂ ਦੌੜ ਭੱਜ ਕੇ ਜਾ ਕੇ ਰਾਈਟ ਚਾਬੀ ਕੱਢਣੀ ਇਹ ਬਾਈ ਤਾਂ ਐਕਸੀਡੈਂਟ ਹੋ ਜਾਂਦਾ ਕੋਈ ਕੋਈ ਗੱਲ ਬਾਤਾਂ ਜੀ ਕੌਣ ਜ਼ਿੰਮੇਵਾਰ ਸੀਗਾ ਇਹਨਾਂ ਨੇ ਪੁੱਛਿਆ ਕਹਿੰਦਾ ਮੈਂ ਚਾਬੀ ਪਾ ਕੇ ਗੱਡੀ ਆ ਨਿਊ ਕਹਿ ਰਹੇ ਨੇ ਕੋਈ ਕੋਈ ਕਾਗਜ਼ ਨਹੀਂ ਸੀਗਾ ਨਾ ਹੀ ਕੋਈ ਲਾਇਸੈਂਸ ਸੀਗਾ ਕਾਗਜ਼ ਦੇਖੋ 2015 ਮਾਡਲ ਮੋਟਰਸਾਈਕਲ ਆ ਨਵਾਂ ਲਿਆ ਇਹ ਵੀ ਆਰਸੀ ਨਿਊ ਹੋਣ ਗਈ ਆ ਇਹਨਾਂ ਦੀ ਮੰਮੀ ਦੇ ਨਾਂ ਤੇ ਇਹ ਮੋਟਰਸਾਈਕਲ ਆ ਦੇਖੋ ਇਦਾਂ ਦੀ ਕੋਈ ਇਹੋ ਜਿਹੀ ਗੀਸੂ ਨਹੀਂ ਸੀਗਾ ਕੁਛ ਨਹੀਂ ਸੀਗਾ ਲੇਕਿਨ ਇਹਨਾਂ ਨੇ ਜਿਹੜਾ ਭੱਜ ਕੇ ਜਾ ਕੇ ਸਾਡਾ ਇਹਨਾਂ ਨੇ ਮਿਸ ਬੱਚਾ ਨੇ ਕੀਤਾ ਮੋਟਰਸੇਡ ਚਾਬੀ ਕੱਢੀ ਉਹ ਗਲਤ ਕੀਤਾ ਇਹਨਾਂ ਨੇ ਤੇ ਉੱਤੋਂ ਮੈਨੂੰ ਕਹਿ ਰਹੇ ਹੈਲਮਟ ਨਹੀਂ ਪਾਇਆ ਤੇ ਪੱਗ ਲਾ ਕੇ ਦਿਖਾਏ ਇਹ ਮੈਨੂੰ ਕਹਿ ਰਹੇ ਬਾਈਕ ਕੌਣ ਬੋਏ ਤੁਸੀਂ ਪਿੱਛੇ ਬੈਠੇ ਹੋਏ ਸੀਗੇ ਹਾਂਜੀ ਮੈਂ ਬਾਈਕ ਮੈਂ ਮੈਂ ਠੀਕ ਨਹੀਂ ਸੀ ਦਵਾਈ ਲੈਣ ਮਾਤਾ ਦੀ ਦਵਾਈ ਤੇ ਲਾਇਸੈਂਸ ਦਾ ਅਗਲੇ ਦਾ ਬੰਦਾ ਸੀਗਾ ਨਾ ਪੁੱਛਣਾ ਹਾਂਜੀ ਬਿਲਕੁਲ ਤੁਸੀਂ ਚਲਾ ਰਹੇ ਸੀਗੇ ਭਾਈ ਬਾਈਕ ਨਹੀਂ ਨਹੀਂ ਲੜਕਾ ਉਦੋਂ ਸਾਲ ਦਾ ਲਾਇਸੈਂਸ ਪੁੱਛਣਾ ਹੱਕ ਆ ਸਾਡਾ ਹੱਕ ਆ ਜੇ ਇਨਾਕਾ ਲੱਗਾ ਤਾਂ ਇਹ ਥੋੜੀ ਕਿ ਇਹ ਚੌਂਕ ਆ ਇਹ ਪਬਲਿਕ ਦਾ ਰਸਤਾ ਆ ਇਹ ਲਾਈਟਾਂ ਦੇਖੋ ਸਾਰੀਆਂ ਸਾਰੇ ਲੋਕ ਖੜੇ ਇੱਥੇ ਹੋਰ ਦੇਖੋ ਕਿੱਥੇ ਖੜੇ ਆ ਇਹਨਾਂ ਲੱਗ ਥੋੜੀ ਇਹਨਾਂ ਦਾ ਲੱਗਾ ਇਹਨਾਂ ਦਾ ਉਹ ਉਹ ਲੱਗਾ ਇਹਨਾਂ ਦਾ ਉੱਥੇ ਜਾ ਕੇ ਉੱਥੇ ਜਾ ਕੇ ਰੋਕ ਸਕਦੇ ਆ ਠੀਕ ਹੈ ਨਾ ਇਹ ਥੋੜੀ ਇੱਥੇ ਉਹ ਕਹਿ ਰਹੇ ਜਿਹੜੇ ਇਲਜ਼ਾਮ ਲਗਾ ਰਹੇ ਸਾਰੇ ਬੇਬੁਨਿਆਦ ਆ ਕੋਈ ਇਦਾਂ ਦੀ ਗੱਲ ਨਹੀਂ ਹੋਈ ਇਹ ਭੱਜਣ ਲੱਗੇ ਸੀਗੇ ਤੇ ਅਸੀਂ ਚੋਰ ਕਦੀ ਮੰਨਿਆ ਕਿ ਮੈਂ ਚੋਰੀ ਕੀਤੀ ਹੈ ਜਾਂ ਮੈਂ ਚੋਰ ਆ ਤੁਸੀਂ ਦੱਸੋ ਪਹਿਲੇ ਆਹ ਸੀਸੀਟੀਵੀ ਕੈਮੇ ਲੱਗੇ ਆ ਸੀ ਇਹ ਵੀ ਦੇਖਿਆ ਸੀਸੀਟੀਵੀ ਕੈਮਰੇ ਦੀ ਫੋਟੋ ਕਢਾਈ ਜਾਵੇ ਮੰਨ ਵੀ ਗਾਰੀਦਾਰ ਕਹਿੰਦੇ ਮੈਂ ਚਾਬੀ ਕੱਢੀ ਆ ਮੰਨ ਵੀ ਗਾਰੀਦਾਰ ਮੰਨ ਵੀ ਗਾਰੀਦਾਰ ਕਹਿੰਦਾ ਮੈਂ ਚਾਬੀ ਕੱਢੀ ਆ ਤੇ ਮੈਂ ਇਹਨਾਂ ਨੂੰ ਕਿਹਾ ਆ ਹਾਂ ਹੁਣ ਮੁਕਰਨ ਦਾ ਤਾਕੂ ਚਲਦੇ ਮੋਢੇ ਚਾਬੀ ਉਹ ਮੰਨਿਆ ਕੱਢੀ ਲਈ ਸੀ ਉਹਨੇ ਕੱਟੀ ਮੋਢੇ ਚਾਬੀ ਕੱਢੀਏ ਚਾਬੀ ਕੱਢਦੇ ਕੱਢਦੇ ਬਿਲਕੁਲ ਸਾਡੀ ਇਹ ਡਾਕਟਰ ਬੀ ਆਰ ਅੰਬੇਦਕਰ ਚੌਂਕ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਇੱਕ ਲੜਕਾ ਇਲਜ਼ਾਮ ਲਗਾ ਰਿਹਾ ਹੈ ਪੁਲਿਸ ਮੁਲਾਜ਼ਮ ਤੇ ਕਿ ਮੈਂ ਬਾਈਕ ਤੇ ਜਾ ਰਿਹਾ ਸੀਗਾ ਤੇ ਪੁਲਿਸ ਮੁਲਾਜ਼ਮ ਨੇ ਮੈਨੂੰ ਕਿਹਾ ਹੈ ਹੈਲਮਟ ਨਹੀਂ ਪਾਈ ਜਦੋਂ ਇਹਨੇ ਕਿਹਾ ਕਿ ਮੈਂ ਸਰਦਾਰ ਆ ਤੇ ਮੈਨੂੰ ਕਿਹਾ ਗਿਆ ਕਿ ਤੂੰ ਆਪਣੀ ਪੱਗ ਲਾ ਕੇ ਦਿਖਾ ਕਿ ਤੂੰ ਸਰਦਾਰ ਹੈ ਜਾਂ ਨਹੀਂ ਆ ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਤੁਹਾਨੂੰ ਡਾਕਟਰ ਬੀ ਆਰ ਅੰਬੇਦਕਰ ਚੌਂਕ ਦੀਆਂ ਜਿੱਥੇ ਚਲਾਨ ਤੋਂ ਬਾਅਦ ਐ ਸਾਰਾ ਹੰਗਾਮਾ ਹੋ ਰਿਹਾ ਦੇਖ ਸਕਦੇ ਹੋ ਤਸਵੀਰਾਂ ਟ੍ਰੈਫਿਕ ਪੁਲਿਸ ਮੁਰਦਾਬਾਦ ਟ੍ਰੈਫਿਕ ਪੁਲਿਸ ਮੁਰਦਾਬਾਦ ਫ੍ਰੀਪਰ ਟੱਕਾ ਕੰਬੜੀ ਪੁਲਿਸ ਮੁਰਦਾਬਾਦ ਟ੍ਰੈਫਿਕ ਪੁਲਿਸ ਤੱਕੇ ਸ਼ਾਈ ਤੱਕੇ ਸ਼ਾਈ ਨਹੀਂ ਜਾਗੀ ਤੱਕੇ ਸ਼ਾਈ ਬਿਲਕੁਲ ਦੇਖ ਸਕਦੇ ਹੋ ਸਿੱਖ ਜੋ ਨੌਜਵਾਨ ਬਾਈਕ ਦੇ ਉੱਤੇ ਜਾ ਰਹੇ ਸੀਗੇ ਡਾਕਟਰ ਬੀ ਆਰ ਅੰਬੇਦਕਰ ਚੌਂਗਦੇ ਵਿੱਚ ਉਹਨਾਂ ਨੂੰ ਰੋਕਿਆ ਗਿਆ ਤੇ ਜਦੋਂ ਉਹਨੂੰ ਪੁੱਛਿਆ ਗਿਆ ਤੂੰ ਹੈਲਮਟ ਨਹੀਂ ਪਾਇਆ ਉਹ ਕਹਿ ਰਿਹਾ ਮੈਂ ਸਰਦਾਰ ਆ ਉਸ ਤੋਂ ਬਾਅਦ ਪੁਲਿਸ ਮੁਲਾਜ਼ਮ ਨੇ ਇਹਨੂੰ ਕਿਹਾ ਇਹ ਤੂੰ ਪੱਗ ਉਤਾਰ ਕੇ ਦਿਖਾ ਕਿ ਤੂੰ ਸਰਦਾਰ ਹੈ ਜਾਂ ਨਹੀਂ ਹੈ ਇਹ ਤਸਵੀਰਾਂ ਜਲੰਧਰ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਉਸ ਪ੍ਰਸ਼ਾਸਨ ਦੇ ਖਿਲਾਫ ਨਾਰੇ ਬਾਜੀ ਹੋ ਰਹੀ ਹੈ ਦੇਖ ਸਕਦੇ ਹੋ ਕੈਫਿਕ ਪੁਲਾਹ ਹੈ ਹੈ ਧੱਕੇशाही ਨਹੀਂ ਕਰੇਂ ਪੰਜਾਬ ਪੁਲਾਹ ਬਿਲਕੁਲ ਇੱਕ ਇਥੇ ਈ ਰਿਕਸ਼ਾ ਵਾਲਾ ਵੀ ਪਹੁੰਚਿਆ ਉਹਦੇ ਨਾਲ ਵੀ ਗੱਲਬਾਤ ਕਰਦੇ ਕੀ ਹੋਇਆ ਕੀ ਹੁਣ ਤੁਹਾਨੂੰ ਅਜੀ ਇਥੇ ਖੜੇ ਹੋਏ ਨਾਲੇ ਚਲਾਨ ਘਟਾ ਤੇ ਇਥੇ ਕਿੱਥੇ ਖੜੇ ਹੋਏ ਸੀਗੇ ਇਥੇ ਬਸ ਜਿੱਥੇ ਆਂਦੀ ਇਧਰ ਆਇਆ ਕਹਿੰਦੇ ਬਸ ਚਲਾਨ ਕਰ ਕਿੰਨੇ ਦਾ ਚਲਾਨ ਘਟਿਆ 6000 ਦੇਖ ਲਓ 6000 ਰੁਪਏ ਦਾ ਤੁਹਾਡਾ ਚਲਾਨ 6000 ਆਉਂਦਾ ਪੰਜਾਬ ਪੁਲਿਸ ਦਾ ਧੱਕਾ ਸ਼ਰਿਆਮ ਧੱਕਾਇਆ ਇਹ ਈ ਰਿਕਸ਼ਾ ਲੈ 6000 ਕਿਥੋਂ ਪਰੇਗਾ ਇਹ 50 49 ਸਰਕਾਰ ਨੂੰ ਜਵਾਬ ਦੇਣਾ ਚਾਹੀਦਾ ਹੈ ਚਲਾਨ ਦੇ ਤੇ ਕਮਿਸ਼ਨ ਸਾਹਮਣੂ ਇਹ ਚੀਜ਼ ਦਾ ਇਹ ਬੰਦਾ ਗਰੀਬ ਦੀ ਸ਼ਕਲ ਦੇਖ ਲੋ ਇਹ ਰਿਕਸ਼ਾ ਚਲਾਉਂਦਾ ਆ 6000 ਰੁਪਏ ਬੰਦਾ ਭਰ ਸਕਦਾ ਆ ਤੇ ਚਲਾਨ ਘਟੋ ਨਹੀਂ ਚਲਾਨ ਦੇ ਸਕਦਾ ਇਹਦੇ ਵੱਲ ਦੇਖੋ ਗਰੀਬ ਬੰਦਾ ਰੋ ਰਿਹਾ ਵਾ ਇਹ ਸਾਰੇ ਜਿਹੜੇ ਟ੍ਰੈਫਿਕ ਪੁਲਿਸ ਸਸਪੈਂਡ ਹੋਣ ਚਾਹੀਦੇ ਆ ਜੇ ਅਗਰ ਸਿੱਟੀ ਸਾਹਿਬ ਜੇ ਇਹਨਾਂ ਤੁਰੰਤ ਸਸਪੈਂਡ ਨਾ ਕੀਤਾ ਗਿਆ ਅਸੀਂ ਕੱਲ੍ਹ ਦੇ ਸਿੱਟੀ ਸਾਹਿਬ ਦਾ ਪੋਟਾ ਹੀ ਫੋਕਾਂਗੇ ਔਰ ਉਹਨਾਂ ਦਾ ਦਫਤਰ ਨਹੀਂ ਜਿਹੜਾ ਤੁਹਾਡਾ 6000 ਦਾ ਚਲਾਨ ਹੋਇਆ ਕਿਸ ਚੀਜ਼ ਦਾ ਹੋਇਆ ਚਲਾਨ ਨਹੀਂ ਖੜੇ ਖੜਨ ਦਾ ਨੋ ਪਾਰਕਿੰਗ ਦਾ ਖੜੇ ਖੜੇ ਤੂੰ ਆ ਰਹੀ ਸੀ ਬੱਸ ਆ ਰਹੀ ਸੀ ਬਸ ਖੜੇ ਹੋ ਸਵਾਰੀ ਛੱਡ ਕੇ ਆ ਰਹੀ ਸੀ ਤੂੰ ਖਾਲੀ ਗੱਡੀ ਖਾਲੀ ਗੱਡੀ ਚਲੀ ਤੂੰ 6000 ਦੇਖਿਓ ਕਿਸ ਚੀਜ਼ ਲਿਖਿਆ ਕੀ ਹੋਇਆ ਕਿਸ ਚੀਜ਼ ਦਾ 6000 ਆ ਬਿਲਕੁਲ ਲਗਾਤਾਰ ਤਸਵੀਰਾਂ ਜਲੰਧਰ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਜਿੱਥੇ ਗਰੀਬਾਂ ਦੇ ਨਾਲ ੱੱਕਾ ਕਰ ਰਹੀ ਆ ਪੁਲਿਸ ਦੇਖ ਸਕਦੇ ਹੋ ਸ਼੍ਰੀਆਮ ਇੱਕ ਆਟੋ ਰਿਕਸ਼ੇ ਵਾਲੇ ਦਾ ਵੀ 6000 ਰੁਪਏ ਦਾ ਚਲਾਨ ਕੱਟ ਦਿੱਤਾ ਦੱਸਿਆ ਜਾ ਰਿਹਾ ਕੀ ਹੈ ਸਵਾਰੀ ਛੱਡ ਕੇ ਉੱਥੋਂ ਜਾ ਰਿਹਾ ਸੀਗਾ ਤੇ ਖੜਾ ਖੜੇ ਹੋਏ ਸੀਗੇ ਤੁਸੀਂ ਲਾਈਟ ਤੇ ਖੜਾ ਲਾਈਟ ਦੇਖ ਰਹੇ ਸੀ ਲਾਈਟ ਤੇ ਖੜੇ ਹੋਏ ਸੀਗੇ ਬਿਲਕੁਲ ਰੈੱਡ ਲਾਈਟ ਦੇ ਉੱਤੇ ਖੜਿਆ ਜੇ ਰੈੱਡ ਲਾਈਟ ਟੱਪ ਜਾਂਦੇ ਫੇਰ ਵੀ ਚਲਾਨ ਸੀਗਾ ਹੁਣ ਖੜੇ ਹੋ ਗਏ ਫੇਰ ਵੀ ਚਲਾਨ ਇਹਨੂੰ ਕਿਵੇਂ ਦੇਖਦੇ ਹੋ ਕੋਈ ਸੱਟਾ ਕੱਗਾਇਆ ਬਈ ਨਹੀਂ ਆਇਆ ਕੋਈ ਸੱਟਾ ਕੱਗਾਇਆ ਦੇਖੋ ਲੋਕ ਜਹਾਜ਼ ਕਰ ਰਹੀ ਆ ਦੇਖੋ ਜੇ 22 ਸਾਲ ਦੇ ਬੱਚੇ ਦਾ ਭੱਜ ਕੇ ਉਹਨਾਂ ਨੇ ਚਾਬੀ ਮੋਟਰਸਾਈਕਲ ਲਾਈ ਆ ਜੇ ਬੱਚੇ ਡੇਕ ਜਾਂਦੇ ਸੱਟਾਂ ਲੱਗ ਜਾਂਦੀਆਂ ਕੌਣ ਜ਼ਿੰਮੇਵਾਰ ਸੀ ਉਹਦੇ ਵਿੱਚ ਉਹਦਾ ਮੋਬਾਈਲ ਜੇ ਘੁੱਸਲੇ ਡਿੱਕੇ ਮੋਬਾਈਲ ਟੁੱਟ ਗਿਆ ਆ ਅਸੀਂ ਬਹੁਤ ਹੈ ਪੁਲਿਸ ਦੀ ਨਿੰਦਣਯੋਗ ਗੱਲ ਹੈ ਇਹ ਕਿ ਇਹੋ ਜਿਹਾ ਵੇਗ ਸੀਸੀਟੀਵੀ ਤੁਸੀਂ ਉੱਚ ਅਧਿਕਾਰੀਆਂ ਨੂੰ ਮਿਲੇ ਉਹਨਾਂ ਨੂੰ ਸੀਸੀਟੀਵੀ ਕਢਾਉਂਦੀ ਮੰਨ ਕੀਤੀ ਤੁਸੀਂ ਹੁਣ ਕੀਤਾ ਜੀ ਇੱਥੇ ਟ੍ਰੈਫਿਕ ਤੇ ਐਸਐਚਓ ਸਾਹਿਬ ਆਏ ਸੀ ਉਹ 2 ਮਿੰਟ ਰੁਕੇ 2 ਮਿੰਟ ਰੁਕੇ ਨਾਲ ਹੀ ਉਹ ਚਲੇ ਗਏ ਆ ਹੁਣ ਕੋਈ ਗੱਲ ਨਹੀਂ ਸੁਣੀ ਐਸਪੀ ਸਾਹਿਬ ਨਾਲ ਦੋ ਅਟਿਕਲ ਹੋਏ ਐਸਪੀ ਟ੍ਰੈਫਿਕ ਨਹੀਂ ਹੋਈ ਅਸੀਂ ਰਿਟਰਨ ਦੇ ਵਿੱਚ ਕੰਪਲੀਟ ਦਵਾਵਾਂਗੇ ਅਸੀਂ ਇਹਨਾਂ ਤੇ ਕਾਰਵਾਈ ਕਾਨੂੰਨੀ ਕਰਵਾਇ ਕਰਵਾਵਾਂਗੇ ਜੋ ਬਣੇ ਪਹਿਲੇ ਪਹਿਲੇ ਤੇ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੀਦਾ ਹੈ ਕਿ ਤੁਸੀਂ ਪੰਜਾਬ ਪੁਲਿਸ ਅੱਗੇ ਖੜੇ ਹੋਏ ਸੀ ਬਾਅਦ ਆਪਣੀ ਅੱਜੇ ਪ੍ਰੋਮਸ਼ਨ 2 ਸਾਈਡ ਨਾ ਦੇ ਪੁਲਿਸ ਖੜੇ ਹੋ ਰਹੇ ਲਾਈਟ ਦੇਖ ਰਹੇ ਸੀ ਉਦੋਂ ਘਟਨਾ ਨਾ ਦੇ ਪੁਲਿਸ ਮੁਲਾਜ਼ਮ ਹਰ ਹਰਮਲ ਪੰਦੀ ਹੈ ਉਹ ਨਾ ਦੇ ਇਹਨਾਂ ਦੀਆਂ ਗੱਡੀਆਂ ਦੇ ਕਾਗਜ਼ ਦੇ ਗੱਡੀਆਂ ਦੇ ਕਾਏ ਪੂਰੇ ਹੁੰਦੇ ਆ ਇਹਨਾਂ ਦੀ ਆਪਾਂ ਮੰਨ ਲਦੇ ਆ ਇਹਨਾਂ ਦੇ ਪੁਲਿਸ ਮੁਲਾਜ਼ਮਾਂ ਦੇ ਸਾਰੀਆਂ ਗੱਡੀਆਂ ਦੇ ਚੱਕ ਕਾਗਜ਼ ਚੱਕ ਕਿੱਥੇ ਜਾਣ ਮੋਟਰਸਾਈਕਲਾਂ ਦੇ ਗੱਡੀਆਂ ਦੇ ਕਾਰਾਂ ਦੇ ਜੋ ਵੀ ਹੈ ਇਹਨਾਂ ਦੇ ਕੋਲ ਵਾਈਕਲ ਹੈਗਾ ਇਹ ਜਾਂ ਸਰਕਾਰੀ ਹੈ ਚਾਹੇ ਇਹਨੇ ਪ੍ਰਾਈਵੇਟ ਆ ਇਹਨਾਂ ਦੀਆਂ ਗੱਡੀਆਂ ਸਾਰੇ ਚੱਕ ਕਿੱਥੇ ਆ ਜਾਣ ਇਹਨਾਂ ਦੇ ਕੋਈ ਵੀ ਗੱਡੀਆਂ ਕਾਗਜ਼ ਤੋਂ ਨਹੀਂ ਮਿਲੇਗਾ ਜਦੋਂ ਇਹਨਾਂ ਦੇ ਆਪਣੇ ਪੰਜਾਬ ਪੁਲਿਸ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਕੱਲ ਨੂੰ ਕੱਲ ਸੀਪੀ ਸਾਹਿਬ ਕਰਤੇ ਹੋਏ ਟੈਨਸ਼ਨ ਹੋਣੀ ਚਾਹੀਦੀ ਹੈ ਜੀ ਠੀਕ ਹੈ ਧੰਨਵਾਦ ਜੀ ਭਾਈ ਤੁਸੀਂ ਕੀ ਮੰਗ ਕਰਦੇ ਹੋ ਮੈਨੂੰ ਮੰਗ ਆਏ ਜੀ ਮੈਨੂੰ ਚਲੋ ਕੋਈ ਗੱਲ ਨਹੀਂ ਪਰ ਇਹਨਾਂ ਨੇ ਮੇਰੀ ਦਸਤਾਰ ਨੂੰ ਤੁਸੀਂ ਆਪਣੇ ਘਰ ਦੇ ਨਾਲ ਗੱਲਬਾਤ ਕੀਤੀ ਇਸ ਰਿਕਾਰਡਿੰਗ ਅਸੀਂ ਜਥੇਦਾਰ ਮਹਾਕਾਲ ਦੇ ਸਾਡੇ ਮਹਾ ਕਲਿਆਣਪੁਰ ਤੋਂ ਜਥੇਦਾਰ ਜੀ ਆ ਬਾਬਾ ਜੀ ਉਹਨਾਂ ਨਾਲ ਵੀ ਗੱਲ ਕੀਤੀ ਉਹ ਵੀ ਅੰਮਰਸਾਰੇ ਆ ਉਹਨਾਂ ਦੀਆਂ ਫੌਜਾਂ ਵੀ ਉਹ ਕਹਿੰਦੇ ਸੀ ਲੈ ਕੇ